Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਬਈ ਸਰਦਾਰ ਭਗਤ ਸਿੰਘ ਹੋਰਾਂ ਨੂੰ ਹਾਲੇ ਤੱਕ ਵੀ ਕੌਮੀ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਸ਼ਹੀਦ ਆਜ਼ਮ ਦਾ ਬੁੱਤ ਲੱਗਣਾ ਜਾਂ ਉਹਨਾਂ ਦੀਆਂ ਤਸਵੀਰਾਂ ਲੱਗਣੀਆਂ, ਇਸ ਤਰ੍ਹਾਂ ਦੀ ਗੱਲਬਾਤ ਤਾਂ ਚੱਲਦੀ ਰਹੀ ਹੈ, ਲੇਕਿਨ ਜਿਹੜਾ ਕੌਮੀ ਸ਼ਹੀਦ ਦਾ ਦਰਜਾ ਹੈ ਉਹ ਉਸ ਦੇ ਲਈ ਕੀ ਕਰਨਾ ਪੈਂਦਾ, ਕਿਉਂ ਨਹੀਂ ਮਿਲਿਆ ਉਹਨਾਂ ਨੂੰ?
Thind ਸਾਹਿਬ, ਪਹਿਲਾਂ ਤਾਂ ਗੁੱਡ ਮਾਰਨਿੰਗ ਜੀ, ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ, ਜ਼ਿੰਦਾਬਾਦ ਰਹਿਣ ਸਾਰੇ।
ਸਤਿ ਸ਼੍ਰੀ ਅਕਾਲ।
ਬਿਲਕੁਲ ਜੀ, ਤੁਹਾਡੀ ਗੱਲ ਸਹੀ ਹੈ ਜੀ ਕਿ ਕੌਮੀ ਸ਼ਹੀਦ ਦਾ ਦਰਜਾ ਹਾਲੇ ਤੱਕ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਦਿੱਤਾ ਨਹੀਂ ਗਿਆ। ਕੇਂਦਰ ਦੀ ਸਰਕਾਰ ਦੇ ਵੱਲੋਂ ਇਸ ਗੱਲ ਦੇ ਉੱਤੇ ਹਮੇਸ਼ਾ ਹੀ ਆਨਾਕਾਨੀ ਕੀਤੀ ਗਈ ਤੇ ਕਦੇ ਵੀ ਇਸ ਗੱਲ ਨੂੰ ਗੰਭੀਰਤਾ ਨਾਲ ਲਿਆ ਹੀ ਨਹੀਂ ਗਿਆ। ਵੈਸੇ ਜਿਵੇਂ ਮਨਮੋਹਨ ਵਾਰਸ ਹੋਰਾਂ ਦਾ ਇੱਕ ਗੀਤ ਆ ਕਿ ਸਾਡੇ ਦਿਲ ਤੇ ਭਗਤ ਸਿੰਘ ਲਿਖਿਆ ਤੇ ਕਾਗਜ਼ਾਂ ਦੀ ਲੋੜ ਕੋਈ ਨਾ, ਜੇ ਨਾ ਵੀ ਦੇਣਗੇ ਤਾਂ ਵੀ ਸਤਿਕਾਰ ਦੀ ਭਾਵਨਾ ਐਵੇਂ ਹੀ ਰਹਿਣੀ ਆ, ਜੇ ਨਾ ਵੀ ਦੇਣਗੇ ਦਰਜਾ ਤਾਂ ਵੀ ਲੋਕਾਂ ਦੇ ਮਨਾਂ ਵਿੱਚ ਜਿਹੜੀ ਥਾਂ ਬਣੀ ਹੋਈ ਹੈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਬਾਰੇ, ਉਹ ਉਵੇਂ ਦੀ ਉਵੇਂ ਰਹਿਣੀ। ਭਾਵੇਂ ਕਿ ਸਮੇਂ-ਸਮੇਂ ਦੇ ਉੱਤੇ ਕਈ ਬੰਦਿਆਂ ਨੇ ਕਿਹਾ ਅਸੀਂ ਤਾਂ ਸ਼ਹੀਦ ਮੰਨਦੇ ਹੀ ਨਹੀਂ, ਅਸੀਂ ਤਾਂ ਐਂ ਕਰਦੇ ਹੀ ਨਹੀਂ, ਉਹ ਚਲੋ ਉਹਨਾਂ ਦੀ ਨਿੱਜੀ ਸੋਚ ਹੈਗੀ ਆ। ਪਰ ਇੱਕ ਖਬਰ ਆਈ ਜੀ, ਸਮਾਜ ਸੇਵੀ ਹੈਗੇ ਜੀ ਭਗਵੰਤ ਸਿੰਘ ਘੱਗਾ, ਇਹ ਮਿਲੇ ਜੀ ਹਰਪਾਲ ਸਿੰਘ ਚੀਮਾ ਪੰਜਾਬ ਦੇ ਵਿੱਤ ਮੰਤਰੀ ਨੂੰ। ਇਹਨਾਂ ਨੇ ਗੱਲ ਕਹੀ ਹੈ ਕਿ ਜਿਹੜਾ ਬਜਟ ਸੈਸ਼ਨ ਆਉਣਾ ਹੈਗਾ ਹੁਣ, ਇਸ ਬਜਟ ਸੈਸ਼ਨ ਦੇ ਵਿੱਚ, ਪੰਜਾਬ ਦੇ ਬਜਟ ਸੈਸ਼ਨ ਦੇ ਵਿੱਚ ਤੇ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸ਼ਹੀਦ ਦਾ ਦਰਜਾ ਦੇਣ ਦੇ ਲਈ ਮਤਾ ਪਾਸ ਕੀਤਾ ਜਾਵੇ। ਸੂਬੇ ਦੀ ਸਰਕਾਰ ਤਾਂ ਘੱਟੋ ਘੱਟ ਇੰਨਾ ਕੰਮ ਕਰੇ। ਇਹ ਜਿਹੜੇ ਘੱਗਾ ਹੋਰੀਂ ਆ, ਇਹਨਾਂ ਨੇ ਲੰਮੇ ਸਮੇਂ ਤੋਂ ਇਹ ਮੁਹਿੰਮ ਛੇੜੀ ਹੋਈ ਆ। ਪੰਜਾਬ ਦੇ ਸਾਰੇ ਵਿਧਾਇਕਾਂ ਦੇ ਕੋਲੇ ਸਮੇਂ-ਸਮੇਂ ਤੇ ਗਏ ਆ, ਉਹਨਾਂ ਦੇ ਕੋਲੋਂ ਦਸਤਖਤ ਕਰਵਾਏ ਆ ਵੀ ਭਾਈ ਅਸੀਂ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ, ਲੋਕਾਂ ਦੇ ਕੋਲੇ ਜਾਂਦੇ ਆ, ਪਰ ਹਾਲੇ ਤੱਕ ਇਸ ਗੱਲ ਦੇ ਉੱਤੇ ਕਿਸੇ ਸਰਕਾਰ ਨੇ ਗੌਰ ਤਾਂ ਨਹੀਂ ਕੀਤੀ, ਪਰ ਬੰਦਾ ਆਪਣੇ ਤੌਰ ਦੇ ਉੱਤੇ ਲੱਗਿਆ ਹੋਇਆ ਹੈ।
ਅੱਛਾ, ਬਾਕੀ ਸੰਜੀਵ ਅਰੋੜਾ ਹੁਣ ਪੰਜਾਬ ਦੇ ਕੈਬਨਿਟ ਮਿਨਿਸਟਰ ਬਣਾਉਣ ਲੱਗੇ ਉਹਨਾਂ ਨੂੰ?
ਦੇਖੋ ਜੀ, ਸੰਭਾਵਨਾ ਇਸ ਗੱਲ ਦੀ ਬਣ ਰਹੀ ਹੈ ਵੀ ਸ਼ਾਇਦ ਚੋਣਾਂ ਤੋਂ ਪਹਿਲਾਂ ਵੀ ਬਣਾ ਦਿੱਤੇ ਜਾਣ, ਸ਼ਾਇਦ ਆ ਅੰਦਾਜ਼ੇ ਇਸ ਗੱਲ ਦੇ ਲੱਗ ਰਹੇ ਆ, ਕਿਉਂਕਿ ਆਪਾਂ ਜਾਣਦੇ ਆ, ਪਹਿਲਾਂ ਆਪਾਂ red FM ਤੇ ਵੀ ਖਬਰਾਂ ਸਾਂਝੀਆਂ ਕਰਦੇ ਰਹੇ ਉਦੋਂ ਵੀ ਜਦੋਂ ਰਾਜਸਥਾਨ ਦੇ ਵਿੱਚ ਚੋਣ ਹੋਣੀ ਸੀ ਜ਼ਿਮਨੀ, ਉਹਦੇ ਵਿੱਚ ਬੀਜੇਪੀ ਨੇ ਇੱਕ ਬੰਦੇ ਨੂੰ, ਆਪਦੇ ਉਮੀਦਵਾਰ ਨੂੰ ਪਹਿਲਾਂ ਹੀ ਕੈਬਨਿਟ ਮੰਤਰੀ ਬਣਾਤਾ ਸੀਗਾ। ਇਹਦਾ ਮਤਲਬ ਇਹ ਹੁੰਦਾ ਜੀ ਕਿ ਲੋਕਾਂ ਦੇ ਉੱਤੇ ਇਸ ਗੱਲ ਦਾ ਅਸਰ ਜਾਵੇ ਵੀ ਦੇਖੋ ਜੀ ਇਸ ਬੰਦੇ ਨੂੰ ਤਾਂ ਪਹਿਲਾਂ ਹੀ ਮੰਤਰੀ ਬਣਾਤਾ ਤੇ ਜੇਕਰ ਅਸੀਂ ਇਹਨੂੰ ਜਿਤਾਉਣੇ ਆ ਤਾਂ ਸਾਡੇ ਹਲਕੇ ਦੇ ਕੰਮ ਕਿੰਨੇ ਹੋਣਗੇ। ਇਹ ਵੱਖਰੀ ਗੱਲ ਆ ਵੀ ਉਦੋਂ ਉਸ ਬੰਦੇ ਨੂੰ ਹਰਾਤਾ ਲੋਕਾਂ ਨੇ, ਜਿਤਾਤਾ ਉਸ ਵੇਲੇ ਕਾਂਗਰਸ ਦੇ ਉਮੀਦਵਾਰ ਨੂੰ। ਤੇ ਹੁਣ ਦੇਖੋ ਜੀ ਪੰਜਾਬ ਦੇ ਵਿੱਚ ਇਹ ਤਜਰਬਾ ਕਹਿੰਦੇ ਆ ਵੀ ਸ਼ਾਇਦ ਹੋ ਜਾਵੇ, ਸ਼ਾਇਦ ਕਹਿੰਦੇ ਵੀ ਸੰਜੀਵ ਅਰੋੜਾ ਜਿਹੜੇ ਕਿ ਰਾਜ ਸਭਾ ਦੇ ਮੈਂਬਰ ਆ, ਹੁਣ ਦੇਖੋ ਇੰਨਾ ਤਾਂ ਕੋਈ ਵੀ ਨਹੀਂ ਥਿੰਦ ਸਾਹਿਬ ਕਮਲਾ ਵੀ ਭਾਈ ਰਾਜ ਸਭਾ ਦੀ ਮੈਂਬਰੀ ਛੱਡ ਕੇ ਤੇ ਵਿਧਾਨ ਸਭਾ ਦੀ ਮੈਂਬਰੀ ਵਾਸਤੇ ਚੋਣ ਲੜੇ, ਕਿਤੇ ਨਾ ਕਿਤੇ ਤਾਂ ਐਡਜਸਟ ਕਰਨਗੇ ਹੀ। ਹੋ ਸਕਦਾ ਵੀ ਭਾਈ ਚੋਣਾਂ ਤੋਂ ਪਹਿਲਾਂ ਹੀ ਅਸਤੀਫਾ ਲੈਣਾ ਪਵੇ, ਅਸਤੀਫਾ ਲਵਾਂਗੇ ਤਾਂ ਕੋਈ ਦਿੱਲੀ ਦਾ ਕੋਈ ਨਾ ਕੋਈ ਨੇਤਾ ਜਿਹੜਾ ਇਸ ਥਾਂ ਦੇ ਉੱਤੇ ਐਡਜਸਟ ਵੀ ਹੋਊਗਾ। ਸੋ ਮੰਨਿਆ ਇਹ ਜਾ ਰਿਹਾ, ਵਿਰੋਧੀ ਇਹ ਗੱਲ ਕਹਿੰਦੇ ਆ ਵੀ ਸੰਜੀਵ ਅਰੋੜਾ ਜਿਹੜੇ ਕਿ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਨੇ ਆਪਦੇ ਜ਼ਿਮਨੀ ਚੋਣ ਵਾਸਤੇ ਉਮੀਦਵਾਰ ਬਣਾਏ ਆ, ਸ਼ਾਇਦ ਉਹਨਾਂ ਨੂੰ ਜਲਦ ਹੀ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾਵੇ ਜੀ।
ਕੱਢਣਗੇ ਕਿਹੜੇ ਕੈਬਨਿਟ ਮੰਤਰੀ ਨੂੰ, ਥਾਂ ਕਿਹਦੀ ਲਵੇਗਾ ਉਹ?
ਨਹੀਂ ਸਿੰਘ ਸਾਹਿਬ, ਅਸਲ ਦੇ ਵਿੱਚ ਕੈਬਨਿਟ ਮੰਤਰੀ ਵਾਸਤੇ ਨਾ ਕੁਝ ਕੁ ਹਾਲੇ ਚਿਹਰੇ ਬਣ ਸਕਦੇ ਆ, ਉਹ ਇੱਕ ਤੋਂ ਵੱਧ ਬਣ ਸਕਦੇ ਆ। ਹੁਣ ਇੱਕ ਮੰਤਰੀ ਦੇ ਕੋਲੇ ਕਈ ਕਈ ਵਿਭਾਗ ਵੀ ਹੈਗੇ ਆ। ਮੇਰਾ ਖਿਆਲ ਹੈ ਜੇਕਰ ਮੈਂ ਗਲਤ ਨਾ ਹੋਵਾਂ ਤੇ ਇਕੱਲੇ ਕੁਲਦੀਪ ਸਿੰਘ ਧਾਲੀਵਾਲ ਐਸੇ ਪੰਜਾਬ ਦੇ ਮੰਤਰੀ ਆ ਜਿਨ੍ਹਾਂ ਕੋਲੇ ਸਿਰਫ NRI ਮਹਿਕਮਾ ਰਹਿ ਗਿਆ। ਕਈਆਂ ਦੇ ਕੋਲੇ 7-7, 8-8 ਵਿਭਾਗ ਆ, ਮੁੱਖ ਮੰਤਰੀ ਸਾਹਿਬ ਦੇ ਕੋਲੇ ਆਪਣੇ ਕੋਲੇ ਬੜੇ ਵਿਭਾਗ ਆ। ਸੋ ਇਸ ਵੇਲੇ ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਦੋ ਵੀ ਬਣਾਏ ਜਾ ਸਕਦੇ, ਹੋਰ ਹਾਲੇ ਬਣਾਏ ਜਾ ਸਕਦੇ ਆ ਜੀ।
ਅੱਛਾ, ਇੱਕ ਗੱਲ ਹੋਰ ਦੱਸੋ ਵੀ ਕੇਜਰੀਵਾਲ ਹੁਣ ਦਿੱਲੀਓਂ ਤਾਂ ਵਿਹਲੇ ਹੋ ਗਏ ਨੇ, ਉਹ ਆਪਣੀ ਸੀਟ ਵੀ ਹਾਰ ਗਏ ਸਨ, ਪੰਜਾਬ ਦੇ ਵਿੱਚ 10 ਦਿਨ ਆ ਕੇ ਡੇਰਾ ਲਾਉਣ ਦਾ ਕੀ ਮਤਲਬ ਹੈ?
ਦੇਖੋ, ਜਿਹੜੀ ਤਾਂ ਗੱਲ ਮੀਡੀਆ ਦੇ ਵਿੱਚ ਆਈ ਆ, ਅੱਜ ਹੀ ਗੱਲ ਆਈ ਮੀਡੀਆ ਦੇ ਵਿੱਚ ਕਿ ਉਹ 10 ਦਿਨ ਵਾਸਤੇ ਪੰਜਾਬ ਦੇ ਵਿੱਚ ਆ ਰਹੇ ਤੇ ਹੁਸ਼ਿਆਰਪੁਰ ਦੇ ਵਿੱਚ ਰਹਿਣਗੇ ਵਿਪਾਸਨਾ ਕੇਂਦਰ ਦੇ ਵਿੱਚ, ਜਿੱਥੇ ਕੁਦਰਤੀ ਇਲਾਜ ਪ੍ਰਣਾਲੀ ਦੇ ਨਾਲ ਜੁੜਦੇ ਹੁੰਦੇ। ਇੱਕ ਵਾਰੀ ਪਹਿਲਾਂ ਵੀ ਆਏ ਸੀਗੇ ਉਹ, ਕਿਸੇ ਵੇਲੇ ਬੰਗਲੌਰ ਦੇ ਵਿੱਚ ਵੀ ਜਾਂਦੇ ਹੁੰਦੇ ਸੀ ਵੀ ਇਹ ਵਿਪਾਸਨਾ ਕੇਂਦਰ ਦੇ ਵਿੱਚ। ਸੋ ਮੰਨਿਆ ਜਾ ਰਿਹਾ ਜੀ ਕਿ ਇਹ ਬਹੁਤ ਜਲਦ 10 ਦਿਨ ਦੇ ਵਾਸਤੇ ਪੰਜਾਬ ਦੇ ਵਿੱਚ ਆ ਰਹੇ ਆ। ਤੇ ਵੈਸੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਵੀ ਉਹਨਾਂ ਨੇ ਪੰਜਾਬ ਦੇ ਵਿੱਚ ਹੀ ਸਰਗਰਮ ਹੋ ਜਾਣਾ, ਕਿਉਂਕਿ ਦਿੱਲੀ ਦੇ ਵਿੱਚ ਹਾਰ ਤੋਂ ਬਾਅਦ ਹੁਣ ਕੇਜਰੀਵਾਲ ਸਾਹਿਬ ਦੇ ਕੋਲੇ ਕੋਈ ਅੱਡਾ ਗੱਡਾ ਹੈ ਨਹੀਂ, ਲੋਕਾਂ ਦਾ ਇੱਕ ਹਿੱਸਾ ਇਹ ਗੱਲ ਕਹਿੰਦਾ। ਉਹ ਪਤਾ ਨਹੀਂ ਚਲੋ ਆਉਂਦੇ ਸਮੇਂ 'ਚ ਕੀ ਬਣੂਗਾ, ਪਰ ਪੰਜਾਬ ਦੇ ਵਿੱਚ ਆ ਰਹੇ ਆ, 10 ਦਿਨ ਦੇ ਲਈ ਆ ਰਹੇ ਆ ਕੇਜਰੀਵਾਲ ਹੋਰੀ, ਤੇ ਉਹਨਾਂ ਨੇ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਤੇ ਵਿਪਾਸਨਾ ਕੇਂਦਰ ਦੇ ਵਿੱਚ ਰਹਿਣਾ ਜੀ।
ਉਹ ਇਲਾਜ ਕਰਾਉਣ ਲਈ ਆ ਰਹੇ, ਰੀਜੂਵੀਨੇਸ਼ਨ ਲਈ, ਨਾ ਕਿ ਸਿਆਸੀ ਕੰਮ ਕਾਰ ਲਈ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ।
ਤੇ ਬਾਕੀ ਸਾਨੂੰ ਇਹ ਦੱਸੋ ਵੀ ਜਿਹੜੇ ਪਾਸਪੋਰਟਾਂ ਦੀ ਗਿਣਤੀ ਕਹਿੰਦੇ ਪੰਜਾਬ 'ਚ ਬਹੁਤ ਸੀ, ਜਿਹੜੇ ਪਾਸਪੋਰਟ ਬਣਦੇ ਸੀ ਬਾਹਰਲੇ ਮੁਲਕਾਂ ਨੂੰ ਜਾਣ ਨੂੰ, ਠੱਲ ਪੈ ਗਈ ਆ ਹੁਣ?
ਨਹੀਂ ਸਿੰਘ ਸਾਹਿਬ, ਇੰਨੀ ਜ਼ਿਆਦਾ ਠੱਲ ਨਹੀਂ ਪਈ ਵੀ ਆਪਾਂ ਕਹਿ ਦਈਏ ਵੀ ਭਾਈ ਹੁਣ ਤਾਂ ਕੋਈ ਪਾਸਪੋਰਟ ਦਫ਼ਤਰਾਂ ਵੱਲ ਜਾਂਦਾ ਹੀ ਨਹੀਂ, ਜਾਂ ਆਪਾਂ ਕਹਿ ਦਈਏ ਵੀ ਅੱਧੋ ਅੱਧ ਦਾ ਫਰਕ ਪੈ ਗਿਆ, ਇਹ ਵੀ ਗੱਲ ਨਹੀਂ ਆ। ਪਰ ਹਾਂ, ਕੁਝ ਕੁ ਹੱਦ ਤੱਕ ਜਾਣੇ ਘਟ ਗਏ। ਇਹ ਰੈਂਡਮਲੀ ਵੀ ਹੁੰਦਾ ਕਈ ਵਾਰੀ ਤਾਂ ਚਲੋ ਪਾਸਪੋਰਟਾਂ ਦੀ ਜਾਂ ਕਿਸੇ ਵੀ ਥਾਂ ਦੇ ਉੱਤੇ ਗਿਣਤੀ ਦੇ ਵਿੱਚ ਇੱਕਦਮ ਵਾਧਾ ਹੁੰਦਾ ਤੇ ਕਈ ਵਾਰੀ ਬੰਦੇ ਭਾਈ ਘਟ ਵੀ ਜਾਂਦੇ ਆ। ਕਿਸੇ ਸਾਲ ਦੇ ਵਿੱਚ ਗਿਣਤੀ ਬੇਹੱਦ ਹੋ ਜਾਂਦੀ ਹੈ, ਕਿਸੇ ਸਾਲ ਦੇ ਵਿੱਚ ਗਿਣਤੀ ਘਟ ਵੀ ਜਾਂਦੀ ਹੈ। ਪਰ ਜਿਹੜੀ ਤਾਜ਼ਾ ਰਿਪੋਰਟ ਆਈ ਆ ਉਹ ਇਹ ਆ ਕਿ ਜੇ ਆਪਾਂ ਪਿਛਲੇ ਤੋਂ ਪਿਛਲੇ ਸਾਲ ਦੀ ਗੱਲ ਕਰੀਏ, 2023 ਨਾਲ ਤੁਲਨਾ ਕਰੀਏ ਅੱਜ ਦੀ, ਤੇ ਫਿਰ ਇਹਦੇ ਵਿੱਚ ਫਰਕ ਆਇਆ। 2023 ਦੇ ਵਿੱਚ ਪੰਜਾਬ ਦੇ ਵਿੱਚ ਤੇ ਪਾਸਪੋਰਟ ਬਣਨ ਦਾ ਰਿਕਾਰਡ ਟੁੱਟ ਗਿਆ ਸੀਗਾ। ਉਦੋਂ 2023 ਦੇ ਵਿੱਚ 11,94,000 ਨਵੇਂ ਪਾਸਪੋਰਟ ਬਣੇ ਸੀ ਪੰਜਾਬ 'ਚ, ਤੇ ਹੁਣ ਪੰਜਾਬ ਦੇ ਵਿੱਚ ਗਿਣਤੀ ਘਟੀ ਹੈ, ਯਾਨੀ ਕਿ 2024 ਦੇ ਵਿੱਚ 10,60,000 ਬਣੇ ਆ। ਕਿੱਥੇ 11,94,000, ਕਿੱਥੇ 10,60,000। ਤੇ ਹੁਣ ਜੇ 2025 ਦੀ ਗੱਲ ਕਰੀਏ ਚਾਲੂ ਵਰੇ ਦੀ, ਤਾਂ ਪਹਿਲੇ ਮਹੀਨੇ ਜਨਵਰੀ ਦੇ ਵਿੱਚ ਪੰਜਾਬ ਦੇ ਵਿੱਚ 59,907 ਪਾਸਪੋਰਟ ਬਣੇ ਆ। ਮਤਲਬ ਇਹ ਜੀ ਰੋਜ਼ਾਨਾ 1932 ਬਣੇ ਆ। 2023 ਦੇ ਵਿੱਚ ਰੋਜ਼ਾਨਾ 3271 ਬਣੇ ਸੀ, 2024 ਦੇ ਵਿੱਚ ਰੋਜ਼ਾਨਾ 2906 ਬਣੇ ਸੀ। ਸੋ ਆਪਾਂ ਵਕਤੀ ਤੌਰ ਤੇ ਕਈ ਵਾਰੀ ਬੰਦੇ ਦਾ ਮਨ ਫਿੱਕਾ ਜਿਹਾ ਪੈ ਜਾਂਦਾ ਵੀ ਯਾਰ ਨਾ ਤਾਂ ਫਲਾਣੇ ਦੇਸ਼ 'ਚ ਜਾਇਆ ਜਾਂਦਾ, ਨਾ ਫਲਾਣੇ ਦੇਸ਼ 'ਚ ਜਾਇਆ ਜਾਂਦਾ, ਠਹਿਰ ਕੇ ਬਣਾ ਲਾਂਗੇ, ਜਾਂ ਵੈਸੇ ਹੀ ਕਹਿ ਦਿੰਦੇ ਵੀ ਕਈ ਵਾਰੀ ਰੁਝਾਨ ਘਟ ਜਾਂਦਾ, ਕਈ ਵਾਰੀ ਇੱਕਦਮ ਵੱਧ ਜਾਂਦਾ ਜੀ।
ਸੋ ਅਕਾਲੀ ਦਲ ਨੇ ਕੀ ਅੰਕੜੇ ਦਿੱਤੇ ਆ ਵੀ ਕਿੰਨੇ ਮੈਂਬਰ ਨਵੇਂ ਭਰਤੀ ਕੀਤੇ ਆ?
ਸ਼੍ਰੋਮਣੀ ਅਕਾਲੀ ਦਲ ਇਹ ਗੱਲ ਕਹਿੰਦਾ ਜੀ ਕਿ ਅਸੀਂ 10 ਲੱਖ ਮੈਂਬਰਾਂ ਦੀ ਭਰਤੀ ਕਰ ਲਈ ਹੁਣ ਤੱਕ, 10 ਲੱਖ। ਕਦੇ ਅੰਕੜਾ ਆਉਂਦਾ ਸੀ 32 ਲੱਖ, ਕਦੇ 35 ਲੱਖ, ਕਦੇ 25 ਲੱਖ, ਕਦੇ 30 ਲੱਖ ਦਾ, ਪਰ ਹੁਣ ਗੱਲ ਇੱਥੇ ਮੁੱਕੀ ਜੀ ਆ ਕੇ ਕਿ ਇਹਨਾਂ ਦਾ ਅੰਕੜਾ ਹੈਗਾ ਲਗਭਗ 10 ਲੱਖ। ਇਹ ਭੂੰਦੜ ਸਾਹਿਬ ਦੇ ਹਵਾਲੇ ਨਾਲ ਖਬਰ ਆਈ ਹੈ ਤੇ ਅਕਾਲੀ ਦਲ ਦੇ ਜਿਹੜੇ ਵੱਖ-ਵੱਖ ਆਗੂ ਆ ਉਹਨਾਂ ਨੇ ਕਿਹਾ ਜੀ ਕਿ ਅਸੀਂ ਸਰਗਰਮ ਆ ਤੇ ਅਸੀਂ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ। ਖੈਰ, 1 ਮਾਰਚ ਨੂੰ ਆਸ ਸੀ ਜੀ ਕਿ ਪ੍ਰਧਾਨ ਸਾਹਿਬ ਦੀ ਚੋਣ ਹੋਊਗੀ, ਨਵੇਂ ਪ੍ਰਧਾਨ ਦੀ, ਉਹ ਕੋਈ ਚੋਣ ਵੀ ਨਹੀਂ ਹੋਏਗੀ। ਸੋ ਇਸ ਕਰਕੇ ਮੰਨਿਆ ਜਾ ਰਿਹਾ ਜੀ ਕਿ ਚੋਣ ਹੁਣ ਥੋੜ੍ਹੀ ਜਿਹੀ ਲੰਮੀ ਵੀ ਪੈ ਜਾਣੀ ਆ। ਪਿਛਲੇ ਦਿਨੀ ਐਡਵੋਕੇਟ ਧਾਮੀ ਹੋਰਾਂ ਨੂੰ ਜਥੇਦਾਰ ਰਘਬੀਰ ਸਿੰਘ ਹੋਰੀ ਮਿਲ ਕੇ ਆਏ ਸੀਗੇ, ਗਿਆਨੀ ਰਘਬੀਰ ਸਿੰਘ ਹੋਰੀ, ਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਆਪਣਾ ਅਸਤੀਫਾ ਵਾਪਸ ਲੈ ਲਓ। ਉਹਨਾਂ ਨੇ ਹਾਲੇ ਤੱਕ ਆਪਣਾ ਅਸਤੀਫਾ ਵਾਪਸ ਨਹੀਂ ਲਿਆ। ਤੇ ਪੱਤਰਕਾਰਾਂ ਨੇ ਸਵਾਲ ਕੀਤਾ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਵੀ ਕਹਿੰਦੇ ਵੀ ਤੁਹਾਨੂੰ ਵੀ ਭੇਜਣ ਦੀ ਤਿਆਰੀ ਆ। ਉਹ ਕਹਿੰਦੇ ਜੀ ਮੈਂ ਤਾਂ ਆਪਦਾ ਬੈਗ ਪੈਕ ਕਰੀ ਬੈਠਾ, ਲੀੜਾ ਲੱਤਾ ਮੈਂ ਆਪਦਾ ਬੈਗ ਦੇ ਵਿੱਚ ਪਾਇਆ ਹੋਇਆ, ਜਦੋਂ ਇਸ਼ਾਰਾ ਹੋਇਆ ਆਪਾਂ ਉਦੋਂ ਤੁਰ ਜਾਣਾ ਜੀ।
ਅੱਛਾ, ਜਿਹੜੀ ਭਗਵੰਤ ਮਾਨ ਹੋਰਾਂ ਨਾਲ ਮੀਟਿੰਗ ਸੀ ਚੀਫ ਮਿਨਿਸਟਰ ਨਾਲ ਕਿਸਾਨਾਂ ਦੀ, ਗੱਲਬਾਤ ਚੱਲੀ ਕੋਈ?
ਹਾਂ ਬਿਲਕੁਲ ਸਿੰਘ ਸਾਹਿਬ, ਇਹ ਮੀਟਿੰਗ ਬੇਸਿੱਟਾ ਰਹੀ ਹੈ। ਇਸ ਮੀਟਿੰਗ ਦੇ ਵਿੱਚ ਕਹਿੰਦੇ ਵੀ ਕਾਫੀ ਤੱਤੇ ਭਾਰੇ ਵਾਲੀ ਗੱਲ ਵੀ ਹੋਈ ਹੈ। ਤੇ ਭਗਵੰਤ ਮਾਨ ਸਾਹਿਬ ਨੇ ਕੁਝ ਕੁ ਮਿੰਟ ਪਹਿਲਾਂ ਇੱਕ ਟਵੀਟ ਕੀਤਾ, ਉਹਦੇ ਵਿੱਚ ਲਿਖਿਆ ਕਿ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਕਿ ਪੰਜਾਬ ਭਵਨ ਦੇ ਵਿੱਚ ਹੋਈ ਮੀਟਿੰਗ ਦੇ ਵਿੱਚ ਮੈਂ ਕਿਸਾਨ ਜਥੇਬੰਦੀਆਂ ਦੇ ਸਾਰੇ ਸਤਿਕਾਰਯੋਗ ਆਗੂਆਂ ਨੂੰ ਅਪੀਲ ਕੀਤੀ ਕਿ ਚੱਕਾ ਜਾਮ ਕਰਨਾ, ਸੜਕਾਂ ਤੇ ਰੇਲਾਂ ਰੋਕਣੀਆਂ ਜਾਂ ਪੰਜਾਬ ਬੰਦ ਕਰਨਾ ਕਿਸੇ ਮਸਲੇ ਦਾ ਹੱਲ ਨਹੀਂ ਹੈ। ਇਹਦੇ ਨਾਲ ਆਮ ਲੋਕਾਂ ਨੂੰ ਖੱਜਲ ਹੋਣਾ ਪੈਂਦਾ, ਸਮਾਜ ਦੇ ਬਾਕੀ ਵਰਗਾਂ ਦੇ ਕੰਮਾਂ ਤੇ ਕਾਰੋਬਾਰਾਂ ਦੇ ਉੱਤੇ ਵੀ ਅਸਰ ਪੈਂਦਾ, ਆਪਾਂ ਖਿਆਲ ਕਰੀਏ। ਜਦਕਿ ਦੂਜੇ ਪਾਸੇ ਕਿਸਾਨ ਆਗੂਆਂ ਨੇ ਇਹ ਗੱਲ ਕਹੀ ਹੈ ਵੀ ਅਸੀਂ 5 ਤਰੀਕ ਨੂੰ ਅਣਮਿੱਥੇ ਸਮੇਂ ਦੇ ਲਈ ਲੰਮੇ ਸਮੇਂ ਵਾਸਤੇ ਸੂਬੇ ਦੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਹੋਇਆ। ਭਗਵੰਤ ਮਾਨ ਦੇ ਨਾਲ ਅੱਜ ਮੀਟਿੰਗ ਸੀ, ਜਦੋਂ ਸਾਡੀ 7-8 ਮੰਗਾਂ ਦੇ ਉੱਤੇ ਡਿਸਕਸ਼ਨ ਹੋ ਗਈ ਤਾਂ ਭਗਵੰਤ ਮਾਨ ਹੋਰੀ ਤੱਤੇ ਭਾਰੇ ਹੋ ਕੇ ਜੇ ਕਹਿੰਦੇ ਵੀ ਕਾਹਲੇ ਕਦਮੀ ਕਹਿੰਦੇ ਵੀ ਭਾਈ ਇਹ ਦੱਸੋ ਵੀ ਤੁਸੀਂ 5 ਤਰੀਕ ਦੇ ਬਾਰੇ ਕੀ ਫੈਸਲਾ ਕੀਤਾ। ਤੇ ਉਗਰਾਹਾਂ ਹੋਰੀ ਕਹਿੰਦੇ, ਰਾਜੇਵਾਲ ਹੋਰੀ ਕਹਿੰਦੇ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਅੱਜ ਦੇ ਵਿੱਚ ਕੀ ਸਿੱਟਾ ਨਿਕਲਦਾ ਅੱਜ ਦੀ ਮੀਟਿੰਗ ਦੇ ਵਿੱਚ, ਇਹਦੇ ਉੱਤੇ 5 ਤਰੀਕ ਦਾ ਪ੍ਰਦਰਸ਼ਨ ਡਿਪੈਂਡ ਕਰਦਾ ਵੀ ਅੱਜ ਆਪਣੇ ਕੀ ਨਿਕਲਦਾ ਸਿੱਟਾ। ਕਹਿੰਦੇ ਵੀ ਭਗਵੰਤ ਮਾਨ ਹੋਰੀ ਇਸ ਗੱਲ ਦੇ ਉੱਤੇ ਗੁੱਸੇ ਹੋ ਕੇ ਚਲੇ ਗਏ, ਕਹਿੰਦੇ ਜਾ ਯਾਰ ਤੁਸੀਂ ਫਿਰ ਪ੍ਰਦਰਸ਼ਨ ਹੀ ਕਰ ਲਓ, ਜਿਹੜੀਆਂ ਪਹਿਲਾਂ ਵੀ ਮੰਗਾਂ ਮੰਨੀਆਂ ਆਪਾਂ ਉਹ ਵੀ ਰੱਦ ਕੀਤੀਆਂ, ਤੁਸੀਂ ਪ੍ਰਦਰਸ਼ਨ ਹੀ ਕਰਨਾ ਨਾ, ਚਲੋ ਤੁਸੀਂ ਪ੍ਰਦਰਸ਼ਨ ਹੀ ਕਰੋ ਫਿਰ। ਕਹਿੰਦੇ ਉੱਠ ਕੇ ਚਲੇ ਗਏ ਆ। ਸੋ ਉਹਨਾਂ ਨੇ ਗੱਲ ਕਹੀ ਹੈ ਵੀ ਭਾਈ ਭਗਵੰਤ ਮਾਨ ਹੋਰਾਂ ਨੇ ਕਿਹਾ ਜੀ ਅਸੀਂ ਪੁਰਾਣੀਆਂ ਵੀ ਨਹੀਂ ਮੰਗਾਂ ਮੰਨਣੀਆਂ। ਸੋ ਉਹਨਾਂ ਨੇ ਕਿਹਾ ਜੀ ਕਿ ਅਸੀਂ 5 ਤਰੀਕ ਨੂੰ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਸ਼ੁਰੂ ਕਰਾਂਗੇ ਜੀ।
ਤੇ ਬਾਕੀ ਹਰਿਆਣੇ ਦੇ ਕਾਂਗਰਸੀ ਨੇਤਾ ਨੇ Facebook ਤੇ ਵਗੈਰਾ, Facebook ਤੇ ਫਰੈਂਡ ਬਣਾਇਆ ਗਿਆ ਸੀ, ਉਹ ਕੀ ਕਹਾਣੀ ਸਾਰੀ ਕਤਲ ਦੀ ਗੁੱਥੀ ਦੀ?
ਦੇਖੋ, ਇਹ ਨਾ ਪਿਛਲੇ 3-4 ਦਿਨਾਂ ਤੋਂ ਖਬਰ ਥਿੰਦ ਸਾਹਿਬ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਹੈ ਕਿ ਹਰਿਆਣੇ ਦੀ ਇੱਕ ਕਾਂਗਰਸੀ ਨੇਤਾ ਕੁੜੀ, ਨੌਜਵਾਨ ਕੁੜੀ ਹਿਮਾਨੀ ਨਰਵਾਲ, ਉਹਦਾ ਕਤਲ ਹੋ ਗਿਆ। ਉਹਦੀ ਲਾਸ਼ ਮਿਲੀ ਜੀ ਸੂਟਕੇਸ ਦੇ ਵਿੱਚੋਂ ਤੇ ਸਵਾਲ ਖੜੇ ਹੋ ਗਏ, ਸਿਆਸੀ ਤੌਰ ਤੇ ਵੀ ਮੁੱਦਾ ਬਣ ਗਿਆ। ਹੁਣ ਪੁਲਿਸ ਦੇ ਵੱਲੋਂ ਇਸ ਕਤਲ ਦੀ ਗੁੱਥੀ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਗਿਆ। ਪੁਲਿਸ ਨੇ ਗੱਲ ਕਹੀ ਆ ਵੀ ਇਸ ਕੁੜੀ ਦਾ Facebook ਦੇ ਉੱਤੇ ਇੱਕ ਫਰੈਂਡ ਬਣਿਆ ਸੀਗਾ ਤੇ ਇਹ ਫਰੈਂਡ ਬਣਿਆ ਸੀਗਾ ਪਿਛਲੇ ਵਰੇ, ਉਹਦਾ ਨਾਂ ਹੈਗਾ ਸਚਿਨ ਤੇ ਉਮਰ ਉਹਦੀ 30 ਸਾਲ ਆ ਤੇ ਝੱਜਰ ਦੇ ਪਿੰਡ ਖੇਰਪੁਰ ਦਾ ਰਹਿਣ ਵਾਲਾ ਉਹ। ਇਹ ਜਿਹੜੀ ਹਿਮਾਨੀ ਨਰਵਾਲ ਆ, ਇਹਦੇ ਨਾਲ ਇਹਦੀ ਮਿੱਤਰਤਾ ਹੋ ਗਈ। ਇਹਦੇ ਕੋਲੇ ਆਉਂਦਾ ਵੀ ਸੀ, ਇਕੱਲੀ ਕੁੜੀ ਰਹਿੰਦੀ ਇਹਦੇ ਕੋਲੇ, ਕਦੇ ਕਦਾਈ ਘਰੇ ਵੀ ਰਹਿ ਕੇ ਜਾਂਦਾ ਸੀ। ਫਿਰ ਪਤਾ ਲੱਗਾ ਜੀ ਕਿ 27 ਫਰਵਰੀ ਦੀ ਰਾਤ ਨੂੰ ਇਹ ਇਹਦੇ ਨਾਲ ਰਿਹਾ ਕੁੜੀ ਦੇ ਨਾਲ, ਕਿਸੇ ਗੱਲੋਂ ਰਾਤ ਨੂੰ ਕੋਈ ਨਾ ਕੋਈ ਤੂੰ ਤੜਕ ਹੋ ਗਈ ਤੇ ਇਹਨੇ ਮੋਬਾਈਲ ਚਾਰਜਰ ਵਾਲੀ ਤਾਰ ਲੈ ਕੇ ਤੇ ਕੁੜੀ ਦਾ ਗਲ ਘੁੱਟ ਕੇ ਤੇ ਉਹਨੂੰ ਮਾਰ ਦਿੱਤਾ। ਫਿਰ ਉਹਦੀ ਲਾਸ਼ ਨੂੰ ਕਹਿੰਦੇ ਜੀ ਸੂਟਕੇਸ ਦੇ ਵਿੱਚ ਪਾ ਕੇ ਤੇ ਟਿਕਾਣੇ ਵੀ ਲਾ ਕੇ ਆਇਆ। ਸੋ ਇਸ ਤਰੀਕੇ ਦੀ ਜਾਣਕਾਰੀ ਹੈ, ਪੁਲਿਸ ਨੇ ਬੰਦੇ ਨੂੰ ਫੜ ਲਿਆ ਤੇ ਕਹਿੰਦੇ ਵੀ ਅਸੀਂ ਬਣਦੀ ਸਰਦੀ ਕਾਰਵਾਈ ਕਰਾਂਗੇ ਜੀ।
ਮਾਇਆਵਤੀ ਦੇ ਭਤੀਜੇ ਦੀ ਕੀ ਖਬਰ ਹੈ ਜੀ?
ਮਾਇਆਵਤੀ ਦੇ ਭਤੀਜੇ ਦੀ ਖਬਰ ਇਹ ਜੀ ਕਿ ਮਾਇਆਵਤੀ ਨੇ ਉਹਨੂੰ ਪਾਰਟੀ ਦੇ ਵਿੱਚੋਂ ਕੱਢਤਾ। ਮਾਇਆਵਤੀ ਨੇ ਆਪਦੇ ਭਰਾ ਦੇ, ਸਭ ਤੋਂ ਛੋਟੇ ਭਰਾ ਦੇ ਮੁੰਡੇ ਆਕਾਸ਼ ਨੂੰ ਦੋ ਵਾਰੀ ਆਪਦਾ ਉੱਤਰਾਧਿਕਾਰੀ ਬਣਾਇਆ ਤੇ ਦੋਵੇਂ ਵਾਰੀ ਕੱਢਿਆ। ਆ ਮੇਰੇ ਕੋਲ ਰਿਪੋਰਟ ਪਈ ਹੈ ਵੀ 15 ਮਹੀਨੇ ਦੇ ਵਿੱਚ ਉਹਨੂੰ ਦੋ ਵਾਰ ਆਕਾਸ਼ ਨੂੰ ਉੱਤਰਾਧਿਕਾਰੀ ਬਣਾਇਆ, ਉਹਨੇ ਬਸਪਾ ਦਾ ਆਪਣਾ ਉੱਤਰਾਧਿਕਾਰੀ ਬਣਾਇਆ ਤੇ ਦੋਵੇਂ ਵਾਰੀ ਕੱਢਿਆ। ਪਹਿਲਾਂ ਉਹਨੇ ਬਣਾਇਆ ਸੀਗਾ ਜੀ ਇਹਨੂੰ 10 ਦਸੰਬਰ 2023 ਨੂੰ ਉੱਤਰਾਧਿਕਾਰੀ ਤੇ 7 ਮਈ 2024 ਨੂੰ ਤੇ ਇਹਨੂੰ ਕੱਢਤਾ, ਇਹਦੇ ਕੋਲ ਜ਼ਿੰਮੇਵਾਰੀਆਂ ਖੋਹ ਲਈਆਂ। 23 ਜੂਨ 2024 ਨੂੰ ਉਹਨੂੰ ਫੇਰ ਉੱਤਰਾਧਿਕਾਰੀ ਬਣਾਇਆ, ਇਹਨੂੰ ਨੈਸ਼ਨਲ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਸੌਂਪਤੀ ਤੇ 2 ਮਾਰਚ 2025 ਨੂੰ ਫਿਰ ਇਹਦੇ ਕੋਲ ਜ਼ਿੰਮੇਵਾਰੀਆਂ ਖੋਹ ਲਈਆਂ, ਯਾਨੀ ਕਿ ਲੰਘੇ ਕੱਲ੍ਹ, ਤੇ ਅੱਜ ਇਹਨੂੰ ਪਾਰਟੀ ਦੇ ਵਿੱਚੋਂ ਕੱਢਤਾ। ਤੇ ਅੱਜ ਮਾਇਆਵਤੀ ਨੇ ਗੱਲ ਕਹੀ ਵੀ ਸਹੁਰਿਆਂ ਦੇ ਪਿੱਛੇ ਲੱਗ ਕੇ ਤੇ ਇਹਦੇ ਵੱਲੋਂ ਪਾਰਟੀ ਦਾ ਨੁਕਸਾਨ ਕੀਤਾ ਜਾ ਰਿਹਾ, ਇਹ ਮਾੜੀ ਗੱਲ ਹੈ ਜੀ।
ਤੇ ਟਹਿਣਾ ਜੀ, ਜਿਹੜਾ 32 ਸਾਲ ਪਹਿਲਾਂ ਇੱਕ ਪੁਲਿਸ ਮੁਕਾਬਲਾ ਹੋਇਆ ਸੀ, ਉਹਦਾ ਕੇਸ ਹੁਣ ਫੇਰ ਨਿਕਲਿਆ?
ਹਾਂ ਬਿਲਕੁਲ ਸਿੰਘ ਸਾਹਿਬ, ਆਪਾਂ ਬਹੁਤ ਵਾਰੀ ਖਬਰਾਂ ਸਾਂਝੀਆਂ ਕੀਤੀਆਂ ਵੀ ਭਾਈ ਪੰਜਾਬ ਦੀ ਸਰਕਾਰ ਆ ਜਿਹੜੀ ਜਾਂ ਪੰਜਾਬ ਦੀ ਪੁਲਿਸ ਆ ਜਿਹੜੀ, ਉਹ ਸਮੇਂ-ਸਮੇਂ ਦੇ ਉੱਤੇ ਇਸ ਗੱਲ ਦਾ ਦਾਅਵਾ ਕਰਦੀ ਜੀ ਕਿ ਅਸੀਂ ਆਹ ਵੀ ਕੁਝ ਕਰ ਰਹੇ ਹਾਂ, ਅਸੀਂ ਆਹ ਵੀ ਕੁਝ ਕਰ ਰਹੇ ਹਾਂ। ਪਰ ਇਸ ਅਦਾਲਤ ਦੇ ਪ੍ਰਕਿਰਿਆ ਦੇ ਵਿੱਚ ਬਹੁਤ ਸਾਰੇ ਲੋਕ ਐਸੇ ਆ ਜਿਹੜੇ ਕਿ ਸਮੇਂ-ਸਮੇਂ ਦੇ ਉੱਤੇ ਬੜੇ ਠਿੱਠ ਹੁੰਦੇ ਆ। ਤੁਸੀਂ ਦੇਖੋ ਜੀ, 32 ਸਾਲਾਂ ਬਾਅਦ ਇਨਸਾਫ ਦੀ ਗੱਲ ਸਾਹਮਣੇ ਆਈ ਹੈ, 32 ਵਰ੍ਹਿਆਂ ਬਾਅਦ, ਤੇ ਇਹ ਜੀ ਫੇਕ ਇਨਕਾਊਂਟਰ ਦੇ ਨਾਲ ਸੰਬੰਧਿਤ ਗੱਲ ਹੈਗੀ ਆ। ਤਰਨਤਾਰਨ ਦੇ ਪੱਟੀ ਖੇਤਰ ਦੀ ਗੱਲ ਆ। ਉਸ ਵੇਲੇ ਦੇ ਦੋ ਪੁਲਿਸ ਅਧਿਕਾਰੀ, ਇੱਕ ਦਾ ਨਾਂ ਹੈਗਾ ਜੀ ਸੀਤਾਰਾਮ ਤੇ ਦੂਜਾ ਉਸ ਵੇਲੇ ਦਾ SHO ਪੱਟੀ ਰਾਜਪਾਲ ਸਿੰਘ। ਰਾਜਪਾਲ ਤੇ ਸੀਤਾਰਾਮ ਦੋਵਾਂ ਨੂੰ ਅੱਜ ਦੋਸ਼ੀ ਕਰਾਰ ਦਿੱਤਾ ਹੈਗਾ। 30 ਜਨਵਰੀ 1993 ਨੂੰ ਇਹਨਾਂ ਨੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰਤੇ ਸੀ ਦੋ ਜਾਣੇ, ਗੁਰਦੇਵ ਸਿੰਘ ਤੇ ਸੁਖਵੰਤ ਸਿੰਘ।
ਇਸ ਮਾਮਲੇ ਦੇ ਵਿੱਚ 5 ਜਣਿਆਂ ਨੂੰ ਤਾਂ ਪੁਲਿਸ ਨੇ ਸ਼ੱਕ ਦਾ ਲਾਭ ਦੇ ਕੇ ਬਰੀ ਕਰਤਾ। 11 ਪੁਲਿਸ ਅਧਿਕਾਰੀਆਂ ਦੇ ਉੱਤੇ ਅਗਵਾ, ਗੈਰ ਕਾਨੂੰਨੀ ਹਿਰਾਸਤ ਤੇ ਕਤਲ ਦਾ ਦੋਸ਼ ਲੱਗਾ ਸੀ। ਸੁਣਵਾਈ ਮੌਕੇ 4 ਜਣਿਆਂ ਦੀ ਮੌਤ ਹੋ ਗਈ ਸੀ। ਸੋ ਜਿਹੜੇ ਅੱਜ 2 ਪੁਲਿਸ ਅਧਿਕਾਰੀਆਂ ਨੂੰ ਤੇ ਅਦਾਲਤ ਨੇ ਤੇ ਮੋਹਾਲੀ ਦੀ ਜਿਹੜੀ ਆ ਸਪੈਸ਼ਲ ਅਦਾਲਤ CBI ਦੀ, ਉਹਨੇ ਦੋਸ਼ੀ ਕਰਾਰ ਦਿੱਤਾ ਤੇ 6 ਤਰੀਕ ਨੂੰ, ਯਾਨੀ ਕਿ ਅੱਜ 3 ਤਰੀਕ ਆ ਤੇ 4 ਤੇ 5 ਦਾ ਗੈਪ ਆ ਦੀ, 6 ਤਰੀਕ ਨੂੰ ਸਜ਼ਾ ਸੁਣਾਈ ਜਾਊਗੀ ਜੀ।
ਤੇ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਸੀ ਉਹਦਾ ਕੀ ਬਣਿਆ ਜੀ?
ਦੇਖੋ, ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਜੀ। ਇਸ ਵੇਲੇ ਪੰਜਾਬ ਦੇ ਵਿੱਚ ਬੁਲਡੋਜ਼ਰ ਕਈਆਂ ਦੇ ਘਰ ਢਾਹ ਰਹੇ ਆ। ਜਿਹੜੇ ਪੁਲਿਸ ਇਹ ਗੱਲ ਕਹਿੰਦੀ ਹੈ, ਸਰਕਾਰ ਇਹ ਗੱਲ ਕਹਿੰਦੀ ਹੈ, ਜਿਨ੍ਹਾਂ ਨੇ 2 ਨੰਬਰ ਦੀ ਕਮਾਈ ਕੀਤੀ ਆ, ਪੰਜਾਬ ਦੀ ਜਵਾਨੀ ਉਜਾੜ ਕੇ ਆਪਦੇ ਮਹਿਲ ਬਣਾਏ ਆ, ਉਹਨਾਂ ਨੂੰ ਕਹਿੰਦੇ ਜੀ ਅਸੀਂ ਢਾਉਣ ਦਾ ਕੰਮ ਕਰ ਰਹੇ ਆ। ਚਲੋ ਵਧੀਆ ਗੱਲ ਹੈ ਜੀ, ਇਹਨਾਂ ਦੇ ਵੱਲੋਂ ਇਹ ਉਦਮ ਕੀਤਾ ਜਾ ਰਿਹਾ। ਤਸਕਰ ਭਜਾਉਣੇ ਚਾਹੀਦੇ ਆ, ਪੁੱਠੇ ਟੰਗਣੇ ਚਾਹੀਦੇ ਆ, ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ। ਇਹ ਸਾਰੀਆਂ ਗੱਲਾਂ ਬੜੀਆਂ ਸੋਹਣੀਆਂ, ਬੜੀਆਂ ਚੰਗੀਆਂ ਲੱਗਣ ਵਾਲੀਆਂ। ਪਰ ਪੰਜਾਬ ਦੀ ਸਰਕਾਰ ਕਹਿੰਦੀ ਜੀ 3 ਮਹੀਨਿਆਂ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਯਾਨੀ ਕਿ 1 ਮਾਰਚ ਤੋਂ ਲੈ ਕੇ ਮਾਰਚ, ਅਪ੍ਰੈਲ, ਮਈ, 3 ਮਹੀਨੇ ਬਾਅਦ ਪੰਜਾਬ ਨਸ਼ਾ ਮੁਕਤ ਹੋ ਜਾਊਗਾ ਸਰਕਾਰ ਦੇ ਇਸ ਦਾਅਵੇ ਦੇ ਮੁਤਾਬਕ। ਯਾਨੀ ਕਿ 1 ਜੂਨ ਤੋਂ ਪੰਜਾਬ ਦੇ ਵਿੱਚ ਕੋਈ ਵੀ ਓਵਰਡੋਜ਼ ਦੇ ਕਰਕੇ ਮਰੂਗਾ ਨਹੀਂ, 1 ਜੂਨ ਤੋਂ ਬਾਅਦ ਪੰਜਾਬ ਦੇ ਵਿੱਚ ਕਿਤੇ ਵੀ ਤਸਕਰ ਹੋਊਗਾ ਨਹੀਂ। ਸੋ ਇਸ ਤਰੀਕੇ ਦੀ ਗੱਲ ਆ। ਪਰ ਵੇਹਨੇ ਭਾਈ ਕੀ ਬਣਦਾ। ਹਾਲੇ ਤੱਕ ਤਾਂ ਕੁਝ ਕੁ ਲੋਕ ਇਹ ਵੀ ਸ਼ੱਕ ਕਰਦੇ ਆ ਵੀ ਭਾਈ ਨਿੱਕੀਆਂ ਨਿੱਕੀਆਂ ਮੱਛੀਆਂ ਫੜਦੇ, ਮਗਰਮੱਛਾਂ ਨੂੰ ਹੱਥ ਨਹੀਂ ਪਿਆ। ਤੇ ਕੁਝ ਕੁ ਲੋਕ ਇਹ ਵੀ ਗੱਲ ਕਹਿੰਦੇ ਵੀ ਦੇਖੋ, ਇੱਕ ਵਾਰੀ ਪੰਜਾਬ ਦੇ ਵਿੱਚ ਨਾ ਪੰਚਾਇਤੀ ਜ਼ਮੀਨਾਂ ਛੁਡਵਾਉਣ ਦੀ ਫੜੋ ਫੜੀ ਦਾ ਕੰਮ ਵੀ ਜਾਰੀ ਸੀਗਾ, ਤੇ ਅੱਜ ਕੱਲ੍ਹ ਉਹ ਕਿੱਥੇ ਗਈ ਗੱਲ? ਤੇ ਕਿਤੇ ਇਹ ਨਾ ਹੋਵੇ ਅੱਜ ਬੁਲਡੋਜ਼ਰ ਲੈ ਕੇ ਚੱਲੇ, ਅੱਜ ਮੀਡੀਆ ਦੀਆਂ ਟੀਮਾਂ ਲੈ ਕੇ ਚੱਲੀਆਂ, ਤੇ ਫਿਰ ਇਸ ਤਰੀਕੇ ਦੇ ਨਾਲ ਹੀ ਗੱਲ ਰਹਿ ਜੇ, ਕੁਝ ਨਾ ਕੁਝ ਪ੍ਰੈਕਟੀਕਲ ਨਤੀਜੇ ਵੀ ਆਉਣ ਜੀ।
ਤੇ ਬਾਕੀ ਇਹ ਕਿਹੜੇ ਪਿੰਡ ਦੀ ਸਰਪੰਚਣੀ ਹੈ ਜਿਹਨੇ ਮੁਹਿੰਮ ਸ਼ੁਰੂ ਕੀਤੀ ਆ ਬਈ ਡਰੱਗ ਸਮਗਲਰਸ ਨੂੰ ਫੜਾਓ ਤੇ ਇਨਾਮ ਦਿਆਂਗੀ?
ਹਾਂ, ਬਿਲਕੁਲ ਚੰਗੀ ਗੱਲ ਹੈ ਜੀ। ਦੇਖੋ, ਕੁਝ ਕੁ ਪਿੰਡਾਂ ਦੀਆਂ ਪੰਚਾਇਤਾਂ ਸੋਹਣਾ ਕੰਮ ਨਹੀਂ ਕਰ ਰਹੀਆਂ। ਇਹ ਜਿਹੜੀ ਖਬਰ ਆਈ ਹੈ, ਇਹ ਸੁਨਾਮ ਦੇ ਪਿੰਡ ਸ਼ੇਰੋਂ ਤੋਂ ਆਈ ਹੈ। ਇੱਥੋਂ ਦੀ ਸਰਪੰਚਣੀ ਹੈ ਜਿਹੜੀ, ਉਹਦੇ ਵੱਲੋਂ ਬੜੀ ਚੰਗੀ ਗੱਲ ਕੀਤੀ ਗਈ ਹੈ। ਜਸਪ੍ਰੀਤ ਕੌਰ ਸਰਪੰਚਣੀ ਦਾ ਨਾਂ, ਉਹਨੇ ਦਲੇਰਾਨਾ ਕਦਮ ਚੁੱਕਿਆ, ਕਹਿੰਦੀ ਜੀ ਨਸ਼ੇ ਵੇਚਣ ਵਾਲੇ ਨੂੰ ਫੜਾਓ ਤੇ 11,000 ਰੁਪਏ ਦਾ ਇਨਾਮ ਪਾਓ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਅੱਜ ਮੌਸਮ ਠੀਕ ਰਿਹਾ ਜੀ, ਬੱਦਲਵਾਈ ਸੀਗੀ ਤੇ ਕੁਝ ਕੁ ਥਾਵਾਂ ਤੇ ਕਣੀਆਂ ਵੀ ਪਈਆਂ। ਅੱਜ ਮੈਂ ਅੰਮ੍ਰਿਤਸਰ ਦੇ ਵੱਲ ਗਿਆ ਸੀ, ਉੱਥੇ ਮੀਂਹ ਪੈਂਦਾ ਸੀ। ਜਲੰਧਰ ਦੇ ਵਿੱਚ ਵੀ ਭੂਰ ਜਿਹੀ ਪਈ ਹੈ। ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਅੱਜ ਭੂਰ ਜਿਹੀ ਪਈ ਆ, ਕੁਝ ਕੁ ਥਾਵਾਂ ਤੇ ਮਾਮੂਲੀ ਜਾਂ ਵੱਧ ਮੀਂਹ ਵੀ ਪਿਆ। ਆਉਂਦੇ 48 ਘੰਟਿਆਂ ਦੇ ਵਿੱਚ ਹੋਰ ਮੀਂਹ ਪੈਣ ਦੀ ਸੰਭਾਵਨਾ।
Swarn Singh Tehna ਜੀ, ਬੜੀ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।